ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੇ ਆਪ ਜੀ ਦਾ ਵੀ ਮਨ ਨਹੀਂ ਟਿਕਦਾ ਹੈਗਾ, ਜਦ ਆਪ ਜੀ ਪਾਠ ਕਰਦੇ ਹੋ ਜਾਂ ਕਦੀ ਸਿਮਰਨ ਕਰਨ ਬਹਿ ਜਾਂਦੇ ਹੋ ਤੇ ਮਨ ਇੱਧਰ ਉੱਧਰ ਭਟਕਦਾ ਹੈਗਾ ਆ, ਤੇ ਉਸ ਮਨ ਨੂੰ ਅਸੀਂ ਕਿਸ ਤਰ੍ਹਾਂ ਟਿਕਾਈਏ? ਆਪ ਸਾਰੇ ਵੀ ਸਵੇਰੇ ਉੱਠਦੇ ਹੋ ਤੇ ਸਵੇਰ ਨੂੰ ਭਜਨ ਬੰਦਗੀ 'ਚ ਲੱਗ ਜਾਂਦੇ ਹੋ, ਕਿਉਂਕਿ ਇਸ ਹਰ ਗੁਰਸਿੱਖ ਨੂੰ ਹੁਕਮ ਹੈ ਕਿ ਸਵੇਰੇ ਉੱਠ ਕੇ ਆਪ ਸਾਰਿਆਂ ਨੇ ਹੀ ਇਸ਼ਨਾਨ ਕਰਕੇ ਤੇ ਅੰਮ੍ਰਿਤ ਵੇਲਾ ਸੰਭਾਲਣਾ। ਇਹ ਸਾਡੇ ਗੁਰੂ ਦੀ ਸਾਨੂੰ ਸਿੱਖ ਹੈਗੀ ਆ ਤੇ ਇਹ ਅਸੀਂ ਜ਼ਰੂਰ ਕਰਦੇ ਵੀ ਹੈਗੇ ਆ ਤੇ ਫਿਰ ਮੂੰਹ ਮੰਗੀਆਂ ਮੁਰਾਦਾਂ ਵੀ ਅਸੀਂ ਪਾਉਂਦੇ ਆ। ਜਦ ਅਸੀਂ ਗੁਰੂ ਦਾ ਕਹਿਣਾ ਮੰਨਦੇ ਆ, ਗੁਰੂ ਦੇ ਦੱਸੇ ਕਦਮਾਂ 'ਤੇ ਚੱਲਦੇ ਆ, ਤੇ ਫਿਰ ਗੁਰੂ ਵੀ ਸਾਡੀ ਜ਼ਰੂਰ ਸੁਣਦੇ ਹੈਗੇ ਆ। ਉਹ ਸਾਡੀ ਬੇਨਤੀਆਂ ਅਰਦਾਸਾਂ ਨੂੰ ਜ਼ਰੂਰ ਪ੍ਰਵਾਨ ਕਰਦੇ ਆ। ਇਸ ਵਾਸਤੇ ਸਾਰਿਆਂ ਤੋਂ ਪਹਿਲਾਂ ਉੱਠਦੇ ਸਾਰ ਹੀ ਸਾਨੂੰ ਇਸ਼ਨਾਨ ਕਰਕੇ ਤੇ ਪਾਠ ਸਿਮਰਨ ਵਿੱਚ ਲੱਗ ਜਾਣਾ ਚਾਹੀਦਾ ਆ। ਪਰ ਕਈ ਸੰਗਤਾਂ ਕਹਿੰਦੀਆਂ ਕਿ ਸਾਡਾ ਮਨ ਨਹੀਂ ਟਿਕਦਾ ਹੈਗਾ। ਜਦ ਅਸੀਂ ਪਾਠ ਕਰਨ ਬਹਿੰਦੇ ਹਾਂ ਜਾਂ ਸਿਮਰਨ ਕਰਨ ਬਹਿੰਦੇ ਹਾਂ ਤੇ ਸਾਡਾ ਮਨ ਕਿਤੇ ਕਿਤੇ ਭਟਕ ਜਾਂਦਾ ਆ, ਪਤਾ ਨਹੀਂ ਕਿਹੜੀਆਂ ਕਿਹੜੀਆਂ ਪੁਰਾਣੀਆਂ ਗੱਲਾਂ, ਨਵੀਆਂ ਗੱਲਾਂ ਯਾਦ ਆਉਣ ਲੱਗ ਜਾਂਦੀਆਂ ਆ ਤੇ ਮਨ ਭਟਕਿਆ ਰਹਿੰਦਾ ਆ ਤੇ ਸਾਡਾ ਮਨ ਜਿਹੜਾ ਆ ਉਹ ਪਾਠ ਦੇ ਵਿੱਚ ਨਹੀਂ ਜੁੜਦਾ। ਇਹ ਕਿੰਨੀ ਵਾਰ ਗੁਰਦੁਆਰੇ ਵੀ ਜਾਓ, ਜਾ ਕੇ ਉੱਥੇ ਆਪ ਜੀ ਜਦੋਂ ਅਰਦਾਸ ਹੋ ਰਹੀ ਹੁੰਦੀ ਹੈ ਖੜ੍ਹੇ ਹੋ ਜਾਓ ਤੇ ਮਨ ਇੱਦਾਂ ਭਟਕਦਾ, ਪਤਾ ਨਹੀਂ ਚੱਲਦਾ। ਜਦੋਂ ਆਖਰੀ ਅਰਦਾਸ ਰਹਿ ਜਾਂਦੀ ਆ, ਸਤਿਨਾਮ ਸ੍ਰੀ ਵਾਹਿਗੁਰੂ ਜੀ ਬੋਲਦੇ, ਉਦੋਂ ਹੀ ਪਤਾ ਚੱਲਦਾ ਕਿ ਅਸੀਂ ਗੁਰਦੁਆਰੇ 'ਚ ਖੜ੍ਹੇ ਹੋਏ ਹਾਂ। ਮਨ ਕਿਉਂ ਭਟਕਦਾ ਹੈਗਾ ਆ? ਇਸ ਮਨ ਨੂੰ ਅਸੀਂ ਕਿਸ ਤਰ੍ਹਾਂ ਕਾਬੂ ਕਰੀਏ ਤਾਂ ਕਿ ਸਾਡਾ ਮਨ ਜਿਹੜਾ ਆ ਉਹ ਵਾਹਿਗੁਰੂ ਨਾਲ ਜੁੜ ਜਾਵੇ। ਕਿੰਨੀ ਵਾਰ ਅਸੀਂ ਕੀਰਤਨ ਸੁਣ ਰਹੇ ਹੁੰਦੇ ਹਾਂ, ਕੀਰਤਨ ਨਾਲ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਹੁੰਦਾ ਆ ਕਿ ਜਦੋਂ ਭਾਈ ਜੀ ਸ਼ਬਦ ਸ਼ੁਰੂ ਕਰਦੇ ਆ, ਸਾਨੂੰ ਪਤਾ ਚੱਲ ਜਾਂਦਾ ਆ ਕਿ ਭਾਈ ਜੀ ਨੇ ਸ਼ਬਦ ਸ਼ੁਰੂ ਕਰ ਲਿਆ ਆ। ਜਦੋਂ ਆਖਰ ਹੋ ਜਾਂਦਾ ਆ ਤਾਂ ਪਤਾ ਚੱਲਦਾ ਕਿ ਵਿੱਚ ਭਾਈ ਜੀ ਨੇ ਕਿਹੜੀਆਂ ਤੁਕਾਂ ਬੋਲੀਆਂ, ਸਾਨੂੰ ਕੁਛ ਸਮਝ ਨਹੀਂ ਆਇਆ, ਕਿਉਂਕਿ ਸਾਡਾ ਮਨ ਜਿਹੜਾ ਆ ਉਹ ਇੱਧਰ ਉੱਧਰ ਫਿਰ ਭਟਕ ਗਿਆ, ਫਿਰ ਕਿਧਰੇ ਨਾ ਕਿਧਰੇ ਘਰ ਦੇ ਕੰਮਾਂ 'ਚ ਜਾਂ ਕਿਤੇ ਹੋਰ ਜਾ ਕੇ ਲੱਗ ਗਿਆ ਤੇ ਸਾਨੂੰ ਸਮਝ ਹੀ ਨਹੀਂ ਆਉਣੀ ਕਿ ਅਸੀਂ ਕਿਹੜਾ ਕੀਰਤਨ ਸੁਣਿਆ ਸੀ, ਭਾਈ ਜੀ ਨੇ ਕਿਹੜਾ ਸ਼ਬਦ ਸ਼ੁਰੂ ਕਦੋਂ ਕੀਤਾ ਸੀ ਤੇ ਖਤਮ ਕਦੋਂ ਹੋ ਗਿਆ ਆ। ਮਤਲਬ ਕਿ ਸਾਨੂੰ ਬਾਣੀ ਵਿੱਚ ਰਸ ਨਹੀਂ ਆਉਂਦਾ ਹੈਗਾ। ਮਨ ਭਟਕਦਾ ਤੇ ਰਸ ਕਿੱਥੋਂ ਆਏਗਾ? 24 ਘੰਟਿਆਂ 'ਚੋਂ 1 ਘੰਟਾ ਅਸੀਂ ਪਰਮਾਤਮਾ ਵਾਸਤੇ ਜ਼ਰੂਰ ਕੱਢੀਏ, ਉਹਦੇ ਚਰਨਾਂ ਨਾਲ ਜੁੜ ਜਾਈਏ। ਜਿਹੜਾ ਮਨ ਇੱਧਰ ਉੱਧਰ ਭਟਕਦਾ ਆ, ਬਾਬਾ ਜੀ ਅੱਗੇ ਅਰਦਾਸ ਕਰੀਏ ਕਿ ਸਾਡਾ ਮਨ ਬਾਬਾ ਜੀ ਨਾ ਭਟਕੇ, ਸਾਨੂੰ ਆਪਣੇ ਚਰਨਾਂ ਨਾਲ ਜੋੜ ਲਓ। ਉਹ ਜਿਹੜਾ 1 ਘੰਟਾ ਆ, ਗੁਰੂ ਦੇ ਚਰਨਾਂ ਨਾਲ ਅਸੀਂ ਜੁੜ ਜਾਈਏ, ਉਹਦੀ ਭਜਨ ਬੰਦਗੀ ਨਾਲ ਜੁੜ ਜਾਈਏ।
ਅਸੀਂ ਸਾਰੇ ਹੀ ਗੁਰੂ ਨਾਲ ਮਿਲਣਾ ਚਾਹੁੰਦੇ ਹਾਂ, ਗੁਰੂ ਦੇ ਚਰਨਾਂ ਨਾਲ ਜੁੜਨਾ ਚਾਹੁੰਦੇ ਹਾਂ, ਪਰ ਉਹ ਸਾਰਾ ਕਿਸ ਤਰ੍ਹਾਂ ਹੋਏਗਾ? ਕਿੰਨੀ ਵਾਰ ਅਸੀਂ ਕਿਸੇ ਮਹਾਂਪੁਰਸ਼ ਕੋਲ ਚਲੇ ਜਾਂਦੇ ਹਾਂ ਜਾਂ ਉਹਨਾਂ ਨੂੰ ਪੁੱਛਦੇ ਹਾਂ ਅਸੀਂ ਜਾ ਕੇ ਕਿ ਮਹਾਂਪੁਰਸ਼ੋ, ਸਾਡਾ ਆਹ ਕੰਮ ਨਹੀਂ ਹੋ ਰਿਹਾ, ਸਾਡੇ ਬੱਚਿਆਂ ਦੀ ਨੌਕਰੀ ਨਹੀਂ ਲੱਗ ਰਹੀ, ਸਾਡੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਸਾਡੇ ਕੰਮ ਕਾਰ ਨਹੀਂ ਚੱਲ ਰਹੇ ਹੈਗੇ। ਪਰ ਮਹਾਂਪੁਰਸ਼ ਜਿਹੜੇ ਹੈਗੇ ਆ, ਉਹਨਾਂ ਨੂੰ ਤਾਂ ਰੂਹਾਨੀਆਂ ਦੀਆਂ ਗੱਲਾਂ ਚੰਗੀਆਂ ਲੱਗਦੀਆਂ ਹੈਗੀਆਂ ਆ। ਉਹਨਾਂ ਨੂੰ ਸੰਸਾਰਿਕ ਇਹ ਚੰਗਾ ਨਹੀਂ ਲੱਗਦਾ ਹੈਗਾ। ਉਹਨਾਂ ਨੂੰ ਇਹ ਪੁੱਛੋ, ਪਰਮਾਤਮਾ ਨਾਲ ਅਸੀਂ ਕਿੱਦਾਂ ਜੁੜੀਏ ਵਾਹਿਗੁਰੂ ਜੀ, ਸਾਨੂੰ ਪਰਮਾਤਮਾ ਦੀ ਕਿੱਦਾਂ ਪ੍ਰਾਪਤੀ ਹੋ ਸਕਦੀ ਆ, ਅਸੀਂ ਗੁਰੂ ਦੇ ਚਰਨਾਂ ਨਾਲ ਕਿਸ ਤਰ੍ਹਾਂ ਵੱਧ ਤੋਂ ਵੱਧ ਟਾਈਮ ਲਗਾਈਏ ਜਾਂ ਗੁਰੂ ਦੇ ਦਰਸ਼ਨ ਸਾਨੂੰ ਕਿਸ ਤਰ੍ਹਾਂ ਹੋ ਸਕਦੇ ਆ। ਅਸੀਂ ਇਹ ਸਾਰੇ ਕੁਐਸਚਨ ਜਿਹੜੇ ਆ ਉਹਨਾਂ ਮਹਾਂਪੁਰਸ਼ਾਂ ਕੋਲ ਪੁੱਛੀਏ ਤਾਂ ਕਿ ਸਾਡਾ ਜਿਹੜਾ ਜੀਵਨ ਆ, ਅਸੀਂ ਆਏ ਹੋਏ ਹਾਂ ਇੱਥੇ, ਉਹ ਸਫਲਾ ਹੋ ਜਾਏ। ਜਦ ਅਸੀਂ ਗੁਰੂ ਦੇ ਚਰਨਾਂ ਨਾਲ ਅਸੀਂ ਜੁੜ ਜਾਵਾਂਗੇ ਅਤੇ ਜਿਹੜੀਆਂ ਅਸੀਂ ਚੀਜ਼ਾਂ ਉਹਨਾਂ ਕੋਲ ਪੁੱਛ ਰਹੇ ਕਿੱਦਾਂ ਹੋਣਗੀਆਂ, ਉਹ ਤਾਂ ਆਪਣੇ ਆਪ ਹੀ ਹੋਣੀਆਂ ਸ਼ੁਰੂ ਹੋ ਜਾਣੀਆਂ ਆ ਜਦ ਅਸੀਂ ਗੁਰੂ ਦੇ ਚਰਨਾਂ ਨਾਲ ਜੁੜ ਗਏ। ਉਹ ਸਭ ਤੇ ਸਾਨੂੰ ਕਿਸੇ ਵੀ ਮਹਾਂਪੁਰਸ਼ ਤੋਂ ਪੁੱਛਣ ਦੀ ਲੋੜ ਨਹੀਂ ਪੈਣੀ ਹੈਗੀ, ਕਿਉਂਕਿ ਅਸੀਂ ਜਦ ਗੁਰੂ ਨਾਲ ਜੁੜ ਗਏ, ਗੁਰੂ ਦੇ ਚਰਨਾਂ ਨਾਲ ਜੁੜ ਗਏ, ਅਤੇ ਜੇ ਸਾਡੇ ਕੰਮ ਨਹੀਂ ਹੋ ਰਹੇ, ਉਹ ਆਪਣੇ ਆਪ ਹੀ ਹੋਣੇ ਸ਼ੁਰੂ ਹੋ ਜਾਣੇ ਆ। ਉਹਨਾਂ ਨੇ ਆਪ ਹੀ, ਸਾਡੇ ਗੁਰੂ ਨਾਨਕ ਦੇਵ ਜੀ ਨੇ ਇੰਨੀ ਸਾਡੇ 'ਤੇ ਕਿਰਪਾ ਕਰ ਦੇਣੀ ਹੈਗੀ ਆ। ਅਸੀਂ ਮਹਾਂਪੁਰਸ਼ਾਂ ਕੋਲ ਇਹ ਪੁੱਛੀਏ, ਮਹਾਂਪੁਰਸ਼ੋ, ਅਸੀਂ ਅਭਿਆਸ ਕਿਸ ਤਰ੍ਹਾਂ ਕਰੀਏ, ਸਾਡਾ ਦਸਵਾਂ ਦੁਆਰ ਕਿਸ ਤਰ੍ਹਾਂ ਖੁੱਲ੍ਹੇਗਾ, ਅਸੀਂ ਕਿਸ ਤਰ੍ਹਾਂ ਬੈਠ ਕੇ ਭਜਨ ਬੰਦਗੀ ਨੂੰ ਕਰੀਏ ਤਾਂ ਕਿ ਸਾਡਾ ਮਿਲਾਪ ਉਸ ਵਾਹਿਗੁਰੂ ਨਾਲ ਹੋ ਸਕੇ। ਸਾਨੂੰ ਵਾਹਿਗੁਰੂ ਦੇ ਚਰਨਾਂ ਨਾਲ ਜੁੜਨ ਵਾਸਤੇ ਇੱਕ ਟਾਈਮ ਬੰਨ੍ਹ ਲੈਣਾ ਚਾਹੀਦਾ ਆ। ਸਭ ਤੋਂ ਉੱਤਮ ਜਿਹੜਾ ਆ ਉਹ ਸਵੇਰੇ ਅੰਮ੍ਰਿਤ ਵੇਲਾ ਹੀ ਹੈਗਾ ਆ। ਅੰਮ੍ਰਿਤ ਵੇਲੇ ਹੀ ਸਾਨੂੰ ਉੱਠ ਕੇ ਉਸ ਵਾਹਿਗੁਰੂ ਦੇ ਚਰਨਾਂ ਨਾਲ ਜੁੜਨਾ ਚਾਹੀਦਾ ਹੈਗਾ ਆ। ਜਦ ਅਸੀਂ ਇੱਕ ਨਿਯਮ ਬਣਾ ਲਾਂਗੇ, ਇੱਕ ਟਾਈਮ ਬੰਨ੍ਹ ਲਾਂਗੇ ਕਿ ਸਾਨੂੰ ਇੰਨੇ ਵਜੇ ਉੱਠਣਾ ਆ ਔਰ ਇੰਨੇ ਵਜੇ ਸਾਨੂੰ ਭਜਨ ਬੰਦਗੀ ਕਰਨੀ ਆ, ਅਤੇ ਉਹ ਟਾਈਮ ਜਦੋਂ ਆਪਣੇ ਆਪ ਹੀ ਨਿਕਲ ਆਉਣਾ ਹੈਗਾ ਆ, ਅਤੇ ਫਿਰ ਸਾਡਾ ਗੁਰੂ ਨਾਲ ਵੀ ਪਿਆਰ ਪੈ ਜਾਣਾ ਹੈਗਾ ਆ। ਗੁਰੂ ਨਾਲ ਪਿਆਰ ਤਾਂਹੀਓ ਪੈਣਾ ਆ ਜਦ ਅਸੀਂ ਉਹਨੂੰ ਟਾਈਮ ਦੇਵਾਂਗੇ ਜ਼ਿਆਦਾ ਤੋਂ ਜ਼ਿਆਦਾ, ਜ਼ਿਆਦਾ ਤੋਂ ਜ਼ਿਆਦਾ ਅਸੀਂ ਭਜਨ ਬੰਦਗੀ ਕਰਾਂਗੇ, ਜ਼ਿਆਦਾ ਤੋਂ ਜ਼ਿਆਦਾ ਅਸੀਂ ਪਾਠ ਕਰਾਂਗੇ, ਉਹਨਾਂ ਦੇ ਚਰਨਾਂ ਨਾਲ ਜੁੜਾਂਗੇ। ਜਦ ਅਸੀਂ ਜ਼ਿਆਦਾ ਤੋਂ ਜ਼ਿਆਦਾ ਜੁੜਾਂਗੇ ਤਾਂ ਉਹਨਾਂ ਦੇ ਦਰਸ਼ਨ ਵੀ ਸਾਨੂੰ ਆਪਣੇ ਆਪ ਹੋ ਜਾਣੇ ਆ ਅਤੇ ਸਾਡਾ ਜਿਹੜਾ ਦਸਵਾਂ ਦੁਆਰ ਆ ਉਹ ਵੀ ਖੁੱਲ੍ਹ ਜਾਣਾ ਆ। ਤਾਂ ਜਿਹੜੀ ਸੰਸਾਰਿਕ ਚੀਜ਼ਾਂ ਆ ਜਿਨ੍ਹਾਂ ਨਾਲ ਸਾਨੂੰ ਜ਼ਿਆਦਾ ਮੋਹ ਹੋਇਆ ਹੋਇਆ ਆ, ਅਤੇ ਉਹ ਵੀ ਆਪਣੇ ਆਪ ਹੀ ਦਾਤਾਂ ਮਿਲਣੀਆਂ ਸ਼ੁਰੂ ਹੋ ਜਾਣੀਆਂ ਹੈਗੀਆਂ ਆ। ਉਹ ਤਾਂ ਮੰਗਣੀਆਂ ਹੀ ਨਹੀਂ ਪੈਣੀਆਂ ਜਦ ਅਸੀਂ ਸਿਮਰਨ ਨਾਲ ਜੁੜ ਗਏ, ਵਾਹਿਗੁਰੂ ਨਾਲ ਜੁੜ ਗਏ। ਪਰ ਇਹਦੇ ਵਾਸਤੇ ਸਾਨੂੰ ਇੱਕ ਟਾਈਮ ਜ਼ਰੂਰ ਬੰਨ੍ਹਣਾ ਪਏਗਾ। ਜਦ ਅਸੀਂ ਉਹ ਟਾਈਮ 'ਤੇ ਆਪਣੇ ਆਪ ਉੱਠ ਜਾਣਾ ਆ, ਟਾਈਮ ਨਾਲ ਉੱਠ ਕੇ ਇਸ਼ਨਾਨ ਪਾਣੀ ਕਰਕੇ ਵਾਹਿਗੁਰੂ ਦੇ ਚਰਨਾਂ ਨਾਲ ਅਸੀਂ ਜੁੜ ਜਾਣਾ ਆ। ਜਦ ਅਸੀਂ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਗਏ ਅਤੇ ਉਹਨਾਂ ਦੀ ਇੰਨੀ ਕਿਰਪਾ ਹੋ ਜਾਣੀ ਆ ਕਿ ਕੋਈ ਵੀ ਕੰਮ, ਸੰਸਾਰਿਕ ਕੰਮ ਨਹੀਂ ਰੁਕਣਾ ਹੈਗਾ।
ਚਾਹੇ ਉਹ ਕਿੰਨਾ ਵੀ ਵੱਡਾ ਹੋਵੇ, ਚਾਹੇ ਉਹ ਕਿੰਨਾ ਵੀ ਛੋਟਾ ਹੋਵੇ। ਸਾਧ ਸੰਗਤ ਜੀ, ਜਿੰਨੇ ਨਾਮ ਨਾਲ ਜੁੜੇ ਹੋਏ ਆ, ਉਹਨਾਂ ਕੋਲੋਂ ਪੁੱਛ ਕੇ ਦੇਖੋ, ਉਹ ਦੱਸਦੇ ਆ ਕਿ ਸਾਡੇ ਦੁੱਖ ਦਲਿੱਦਰ ਕਿਸ ਤਰ੍ਹਾਂ ਉਸ ਵਾਹਿਗੁਰੂ ਨੇ ਆਪਣੇ ਆਪ ਹੀ ਖਤਮ ਕੀਤੇ ਆ। ਅਸੀਂ ਤੇ ਸਿਰਫ ਨਾਮ ਬੰਦਗੀ ਨਾਲ ਜੁੜੇ ਰਹੇ ਹਾਂ, ਨਾਮ ਬਾਣੀ ਨਾਲ ਜੁੜੇ ਰਹੇ ਹੈਗੇ ਆ, ਕਥਾ ਕੀਰਤਨ ਨਾਲ ਜੁੜੇ ਰਹੇ ਹੈਗੇ ਆ, ਤੇ ਸਾਨੂੰ ਤਾਂ ਪਤਾ ਹੀ ਨਹੀਂ ਚੱਲਿਆ ਕਿਹੜੇ ਵੇਲੇ ਉਸ ਬਾਬਾ ਜੀ ਨੇ ਸਾਡੇ ਦਿਨ ਫੇਰ ਦਿੱਤੇ ਤੇ ਕਿਹੜੇ ਵੇਲੇ ਸਾਨੂੰ ਇੰਨੀਆਂ ਨੇਮਤਾਂ ਨਾਲ ਬਖਸ਼ ਦਿੱਤਾ, ਇੰਨੀਆਂ ਖੁਸ਼ੀਆਂ ਦੇ ਦਿੱਤੀਆਂ। ਇਹ ਸਾਰਾ ਕੁਛ ਤਦੀ ਹੋਣਾ ਆ ਜਦ ਅਸੀਂ ਉਸ ਵਾਹਿਗੁਰੂ ਦੇ ਚਰਨਾਂ ਨਾਲ ਜੁੜਨਾ ਆ, ਉਹਦੀ ਬਾਣੀ ਨਾਲ ਜੁੜਨਾ ਆ। ਜੇ ਆਪ ਜੀ ਦਾ ਨਿਤਨੇਮ ਕਰਦੇ ਹੋਏ ਸਵੇਰ ਨੂੰ ਮਨ ਭਟਕਣਾ ਸ਼ੁਰੂ ਹੋ ਜਾਂਦਾ ਆ, ਤੇ ਆਪ ਮਨ ਨੂੰ ਛੱਡ ਦੇਵੋ। ਆਪਣੇ ਜਿਹੜੀਆਂ ਅੱਖਾਂ ਹੈਗੀਆਂ ਉਹ ਗੁਟਕਾ ਸਾਹਿਬ 'ਚ ਲਗਾ ਲਓ, ਬਾਣੀ 'ਚ ਲਗਾ ਲਵੋ, ਉਹਨੂੰ ਪੜ੍ਹਨੇ 'ਚ ਲਾ ਲਵੋ ਤੇ ਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ 'ਚ ਵਸਾ ਲਵੋ। ਜਦ ਆਪ ਗੁਰੂ ਦੇ ਚਰਨ ਹਿਰਦੇ 'ਚ ਵਸਾ ਲਵੋਗੇ ਤੇ ਫਿਰ ਆਪ ਜੀ ਨੂੰ ਕੋਈ ਧਿਆਨ ਨਹੀਂ ਰਹਿਣਾ ਹੈਗਾ ਕਿ ਮੈਂ ਕਦੋਂ ਦਾ ਬੈਠਾ ਸੀਗਾ, ਕਿੰਨਾ ਮੇਰਾ ਸਿਮਰਨ ਹੋ ਗਿਆ ਆ, ਕਿੰਨੀ ਮੈਂ ਬਾਣੀ ਪੜ੍ਹ ਲਈ ਆ। ਮਨ ਜਿਹੜਾ ਆ ਇੱਧਰ ਉੱਧਰ ਜਦੋਂ ਭਟਕਦਾ ਆ, ਉਹਨੂੰ ਛੱਡ ਦੇਵੋ, ਉਹਨੇ ਆਪਣੇ ਆਪ ਹੀ ਕਾਬੂ 'ਚ ਆ ਜਾਣਾ ਆ, ਜੋ ਉਸ ਵਾਹਿਗੁਰੂ ਨੇ ਸਾਡੇ 'ਤੇ ਕਿਰਪਾ ਕਰ ਦਿੱਤੀ। ਜਦ ਆਪ ਜੀ ਦਾ ਮਨ ਨਾਮ ਸਿਮਰਨ 'ਚ ਜੁੜਿਆ ਰਿਹਾ ਤੇ ਆਪਣੇ ਆਪ ਹੀ ਜਿਹੜਾ ਫੁਰਨੇ ਆਉਂਦੇ ਆ ਬੰਦ ਹੋ ਜਾਣਗੇ। ਜਿਹੜੇ ਵੀ ਵਿਚਾਰ ਆਪ ਜੀ ਦੇ ਮਨ ਵਿੱਚ ਆਉਂਦੇ ਹੈਗੇ ਆ ਪਾਠ ਕਰਦੇ ਹੋਏ, ਉਹ ਇੱਕ ਟਾਈਮ ਦੇਖਣਾ ਆਪ ਜੀ ਦੇ ਇਸ ਤਰ੍ਹਾਂ ਦਾ ਆ ਜਾਏਗਾ ਕਿ ਉਹ ਆਪਣੇ ਆਪ ਹੀ ਖਤਮ ਹੋ ਜਾਣਗੇ ਤੇ ਆਪ ਜੀ ਗੁਰੂ ਚਰਨਾਂ ਨਾਲ ਜੁੜ ਜਾਓਗੇ। ਜਦ ਆਪ ਜੀ ਦੇ ਰੋਮ ਰੋਮ ਵਿੱਚ ਨਾਮ ਵਸ ਗਿਆ ਤੇ ਸਿਮਰਨ ਦੀ ਧੁਨ ਆਪ ਜੀ ਨੂੰ ਆਪਣੇ ਆਪ ਹੀ ਸੁਣਾਈ ਦੇਣ ਲੱਗ ਜਾਣੀ ਆ। ਉਹ ਧੁਨ ਜਿਹੜੀ ਆ ਇੰਨੀ ਮਿੱਠੀ ਹੋਣੀ ਆ ਕਿ ਆਪ ਜੀ ਨੂੰ ਉਹਦੇ ਚੋਂ ਵੀ ਰਸ ਆਉਣਾ ਸ਼ੁਰੂ ਹੋ ਜਾਣਾ ਆ। ਜਦ ਆਪ ਜੀ ਨੇ ਨਾਮ ਦੀ ਕਮਾਈ ਸ਼ੁਰੂ ਕਰ ਲਈ ਤੇ ਜਿਹੜੇ ਰੋਗ ਕਸ਼ਟ ਹੈਗੇ ਆ ਉਹ ਸਾਰੇ ਆਪਣੇ ਆਪ ਹੀ ਹਟ ਜਾਣੇ ਆ। ਉਹ ਮਾਲਕ ਮੇਰੇ ਗੁਰੂ ਨਾਨਕ ਦੇਵ ਜੀ ਸੱਚਾ ਪਾਤਸ਼ਾਹ, ਉਹ ਸਾਡੇ ਨਾਲ ਹੁੰਦੇ ਆ ਤੇ ਉਹਨਾਂ ਨੇ ਜਿੰਨੀ ਵੀ ਸਾਡੀ ਕੋਈ ਸਮੱਸਿਆ ਆ ਜਾਂਦੀ ਆ, ਉਹਦਾ ਹੱਲ ਆਪਣੇ ਆਪ ਹੀ ਕੱਢ ਦਿੰਦੇ ਆ। ਦੁੱਖ ਸੁੱਖ ਜਿਹੜੇ ਸਾਡੇ ਪਿਛਲੇ ਕਰਮਾਂ ਦਾ ਹਿਸਾਬ ਹੁੰਦਾ ਆ, ਜਿਹੜਾ ਸਾਨੂੰ ਇਸ ਕਰਮਾਂ ਵਿੱਚ ਦੇਣਾ ਪੈਂਦਾ ਹੈਗਾ ਆ। ਜੇ ਅਸੀਂ ਸੁੱਖ ਕਰ ਲਿਖਾ ਕੇ ਆਏ ਹਾਂ ਤੇ ਸਾਨੂੰ ਜ਼ਰੂਰ ਸੁੱਖ ਮਿਲ ਜਾਣਾ ਆ, ਜੇ ਦੁੱਖ ਲਿਖਾ ਕੇ ਆਏ ਹਾਂ ਤੇ ਉਹਨਾਂ ਨੂੰ ਕੱਟਣ ਵਾਸਤੇ ਇੱਕ ਵਾਹਿਗੁਰੂ ਜੀ ਦਾ ਨਾਮ ਹੈਗਾ ਆ। ਜੇ ਅਸੀਂ ਨਾਮ ਜਪਾਂਗੇ ਤੇ ਉਹ ਦੁੱਖ ਜਿਹੜੇ ਆ ਆਪਣੇ ਆਪ ਹੀ ਕੱਟੇ ਜਾਣੇ ਆ। ਵਾਹਿਗੁਰੂ ਜੀ ਜੇ ਦੁੱਖ ਸੁੱਖ ਸਾਡੇ ਕਰਮਾਂ 'ਚ ਲਿਖੇ ਹੋਏ ਆ, ਉਹ ਸਾਨੂੰ ਕੱਟਣੇ ਪੈਂਦੇ ਆ, ਪਰ ਜੇ ਅਸੀਂ ਨਾਮ ਜਪਾਂਗੇ ਤਾਂ ਦੁੱਖ ਆਪਣੇ ਆਪ ਹੀ ਕੱਟੇ ਜਾਣੇ ਆ। ਇਹਨਾਂ ਦੁੱਖਾਂ ਦੀ ਸਾਡੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਤੱਤੀ ਵਾ ਵੀ ਲੱਗਣ ਨਹੀਂ ਦੇਣੀ ਹੈਗੀ। ਬਸ ਜਦੋਂ ਉਹਨਾਂ ਦੇ ਚਰਨਾਂ ਨਾਲ ਅਸੀਂ ਜੁੜ ਗਏ, ਸਾਰਾ ਹੀ ਅਸੀਂ ਉਹਨਾਂ ਦੇ ਉੱਤੇ ਰੱਖ ਦਿੱਤਾ ਕਿ ਬਾਬਾ ਜੀ ਤੁਸੀਂ ਕਰਨਾ ਆ, ਚੰਗਾ ਕਰੋ ਤਾਂ ਵੀ ਅਸੀਂ ਤੇਰੇ ਹਾਂ, ਮੰਦਾ ਕਰੋਗੇ ਅਸੀਂ ਤਾਂ ਵੀ ਤੇਰੇ ਹਾਂ। ਅਤੇ ਉਹਨਾਂ ਨੇ ਮੰਦਾ ਤਾਂ ਫਿਰ ਹੋਣ ਹੀ ਨਹੀਂ ਦੇਣਾ ਨਾ। ਫਿਰ ਹਮੇਸ਼ਾ ਆਪ ਜੀ ਦਾ ਭਲਾ ਹੀ ਹੋਏਗਾ, ਚੰਗਾ ਹੀ ਹੁੰਦਾ ਰਹੇਗਾ। ਇਸੇ ਤਰ੍ਹਾਂ ਆਏ ਹੋਏ ਦੁੱਖਾਂ ਨੂੰ ਅਸੀਂ ਆਪਣੀ ਨਾਮ ਨਾਲ ਸਾੜ ਦੇਣਾ ਆ। ਉਹ ਜਦੋਂ ਅਸੀਂ ਨਾਮ ਜਪਾਂਗੇ ਤਾਂ ਉਹਨਾਂ ਨੇ ਸੜ ਜਾਣਾ ਆ ਅਤੇ ਸੁੱਖ ਹੀ ਸੁੱਖ ਸਾਡੇ ਕਰਮਾਂ 'ਚ ਆ ਜਾਣੇ ਆ। ਇਹ ਕਰਨਾ ਸਾਰਾ ਉਸ ਮਾਲਕ ਨੇ ਹੀ ਹੈਗਾ ਆ। ਜਿਵੇਂ ਜਿਵੇਂ ਅਸੀਂ ਨਾਮ ਜਪੀ ਜਾਵਾਂਗੇ, ਤਿਵੇਂ ਤਿਵੇਂ ਸਾਡੇ ਜਿਹੜੇ ਦੁੱਖ ਕਸ਼ਟ ਕੱਟੇ ਜਾਣਗੇ ਅਤੇ ਸੁੱਖਾਂ ਦੀ ਪ੍ਰਾਪਤੀ ਸਾਨੂੰ ਹੋਣੀ ਸ਼ੁਰੂ ਹੋ ਜਾਏਗੀ। ਉਹਨੇ ਸਾਨੂੰ ਦੁੱਖਾਂ ਤੋਂ ਬਚਾ ਲੈਣਾ ਆ ਅਤੇ ਸੁੱਖ ਨਾਲ ਸਾਡੀਆਂ ਝੋਲੀਆਂ ਭਰ ਦੇਣੀਆਂ ਆ। ਸਾਨੂੰ ਹਮੇਸ਼ਾ ਗੁਰਬਾਣੀ ਜੋ ਦੱਸਦੀ ਆ, ਉਹਦੇ ਹੀ ਰਾਹ 'ਤੇ ਚੱਲਣਾ ਚਾਹੀਦਾ ਆ। ਜਦ ਅਸੀਂ ਉਹਦੇ ਰਾਹ 'ਤੇ ਚੱਲਾਂਗੇ ਤਾਂ ਸਾਰੇ ਹੀ ਦੁੱਖ ਕਲੇਸ਼ ਸਾਰੇ ਨਸ਼ਟ ਹੋ ਜਾਣਗੇ ਅਤੇ ਉਸ ਵਾਹਿਗੁਰੂ ਜੀ ਨਾਲ ਸਾਡਾ ਮਿਲਾਪ ਹੋ ਜਾਣਾ ਆ। ਉਸ ਵਾਹਿਗੁਰੂ ਜੀ ਨਾਲ ਸਾਨੂੰ ਉਹਨਾਂ ਦੇ ਦਰਸ਼ਨ ਹੋ ਜਾਣੇ ਆ। ਅਸੀਂ ਵੀ ਆਪਣੀ ਜਿਹੜੀ ਦਿਨਚਰਿਆ ਹੈਗੀ ਆ, ਉਹ ਮਹਾਂਪੁਰਸ਼ਾਂ ਵਾਲੀ ਬਣਾ ਲਈਏ। ਘੱਟ ਖਾਈਏ, ਘੱਟ ਸੋਈਏ ਅਤੇ ਜ਼ਿਆਦਾ ਤੋਂ ਜ਼ਿਆਦਾ ਅਸੀਂ ਨਾਮ ਜਪੀਏ। ਜਦ ਅਸੀਂ ਇਹ ਜੁਗਤੀ ਅਪਣਾ ਲਈ ਤਾਂ ਸਾਡੇ ਅੰਦਰ ਹਮੇਸ਼ਾ ਹੀ ਨਾਮ ਬਾਣੀ ਜਪ ਚੱਲਦੀ ਰਹਿਣੀ ਆ, ਨਾਮ ਦੀ ਧੁਨ ਜਿਹੜੀ ਆ ਉਹ ਚੱਲਦੀ ਰਹਿਣੀ ਹੈਗੀ ਆ। ਸਾਨੂੰ ਜ਼ਿਆਦਾ ਤੋਂ ਜ਼ਿਆਦਾ ਨਾਮ ਬਾਣੀ ਨਾਲ ਜੁੜਨਾ ਚਾਹੀਦਾ ਆ, ਨਾਮ ਸਿਮਰਨ ਨਾਲ ਜੁੜਨਾ ਚਾਹੀਦਾ, ਤਾਂਹੀਓ ਸਾਡਾ ਕਲਿਆਣ ਹੋ ਸਕਦਾ ਆ। ਅਸੀਂ ਆਵਾਗਮਨ ਦੇ ਇਸ ਚੱਕਰ 'ਚੋਂ ਬਚ ਸਕਦੇ ਹਾਂ ਜਦ ਅਸੀਂ ਉਹਨਾਂ ਦੇ ਚਰਨਾਂ ਨਾਲ ਜੁੜ ਜਾਵਾਂਗੇ, ਉਹਨਾਂ ਦੀ ਬਾਣੀ ਨਾਲ ਜੁੜ ਜਾਵਾਂਗੇ। ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਵਾਂਗੇ।